ਦੁਪਹਿਰ ਦੀ ਨੀਂਦ ਲੈਣੀ ਚਾਹੀਦੀ? ਕਈ ਲੋਕਾਂ ਦੀ ਇਹ ਆਦਤ ਹੈ ਕਿ ਦੁਪਹਿਰੇ ਰੋਟੀ ਖਾਣ ਤੋਂ ਬਾਅਦ ਅੱਧਾ ਪੌਣਾ ਘੰਟਾ ਨੈਪ ਜ਼ਰੂਰ ਲੈਂਦੇ ਹੋ।
ਹੂੰ
ਉਹ ਚੰਗਾ ਹੈ ਜਾਂ ਅ, ਨਹੀਂ, ਹੈਲਦੀ ਨਹੀਂ ਹੈ ਉਹ?
ਦੇਖੋ, ਨੈਪ ਦੀ ਅਗਰ ਅਸੀਂ ਗੱਲ ਕਰੀਏ, ਨੈਪ ਦਾ ਮਤਲਬ ਹੁੰਦਾ ਜਸਟ ਤੁਸੀਂ ਇੱਕ ਨੈਪਿੰਗ ਲੈ ਰਹੇ ਹੋ, ਪਰ ਤੁਸੀਂ ਸੋਣਾ ਨਹੀਂ ਉਹਦੇ ਵਿੱਚ।
ਹੂੰ
ਨੈਪ is just to, ਮਤਲਬ ਆਪਾਂ ਕਹਿ ਸਕਦੇ ਹਾਂ ਕਿ ਲੈ ਸਕਦੇ ਹਾਂ ਪੱਚੀ ਤੋਂ ਤੀਹ ਮਿੰਟ ਦੀ, ਕਿ just to help our food to digest. ਸਾਡਾ ਫੂਡ ਜਿਹੜਾ ਹੈਗਾ ਨੈਪਿੰਗ ਨਾਲ ਡਾਈਜੈਸਟ ਵੀ ਹੁੰਦਾ, ਇਸ 'ਚ ਕੋਈ ਦੋ ਰਾਏ ਨਹੀਂ ਹੈਗੀ। ਕਈ ਲੋਕ ਕਹਿੰਦੇ ਜੀ ਤੁਸੀਂ ਖਾਣੇ ਖਾਣ ਤੋਂ ਬਾਅਦ ਇੱਕਦਮ ਚੱਲਣਾ ਸ਼ੁਰੂ ਕਰ ਦਿਓ। ਚੱਲਣਾ ਨਹੀਂ ਚਾਹੀਦਾ ਖਾਣੇ ਤੋਂ ਬਾਅਦ।
ਨਹੀਂ।
ਬਿਲਕੁਲ ਨਹੀਂ ਚੱਲਣਾ ਚਾਹੀਦਾ, ਥੋੜੀ ਦੇਰ ਆਰਾਮ ਕਰਨਾ ਚਾਹੀਦਾ।
ਬਹੁਤ ਸਾਰੇ ਡਾਈਟੀਸ਼ੀਅਨਸ ਕਹਿੰਦੇ ਆ ਕਿ ਆਫਟਰ ਯੋਰ ਮੀਲ ਦਸ ਮਿੰਟ ਤੁਹਾਨੂੰ ਵਾਕ ਕਰਨਾ ਚਾਹੀਦਾ ਹੈ, ਉਹਦੇ ਨਾਲ ਇਨਸੂਲਿਨ ਰੈਜ਼ਿਸਟੈਂਸ ਨਹੀਂ ਹੁੰਦਾ।
ਹੂੰ। ਥੋੜੀ ਦੇਰ ਬੈਠ ਕੇ, ਯਾਨੀ ਪੰਦਰਾਂ ਤੋਂ ਵੀਹ ਮਿੰਟ ਤੁਸੀਂ ਬੈਠ ਕੇ ਜੇ ਚੱਲੋਗੇ ਤਾਂ ਇਨਸੂਲਿਨ ਰੈਜ਼ਿਸਟੈਂਸ ਨਹੀਂ ਹੋਏਗਾ, ਤੁਹਾਡੀ ਬਾਡੀ ਸ਼ੂਗਰ ਨੂੰ ਮੈਨੇਜ ਕਰ ਲੇਗੀ, ਜਿਹਨੂੰ ਕਹਿੰਦੇ ਆਪਾਂ ਗਲੂਕੋਜ਼ ਸਪਾਈਕ ਜਿਹੜਾ ਹੋਇਆ ਹੋਏਗਾ, ਉਹ ਬਾਡੀ ਆਪਣੇ ਆਪ ਉਹਨੂੰ ਮੈਨੇਜ ਕਰ ਲੇਗੀ। ਬਟ ਜੇ ਤੁਸੀਂ ਖਾਣਾ ਖਾਂਦੇ ਸਾਰ ਹੀ ਚੱਲਣਾ ਸ਼ੁਰੂ ਕਰ ਦੋਗੇ ਤਾਂ ਕਿਤੇ ਨਾ ਕਿਤੇ ਜਿਹੜਾ ਉਹ ਇੱਕ ਸਿੰਕਰੋਨਾਈਜੇਸ਼ਨ ਸਾਡੀ ਗਟ ਦੇ ਵਿੱਚ ਹੋ ਰਹੀ ਹੈ, ਯਾਨੀ ਜਿਹੜੇ ਸਾਡੇ ਫੂਡ ਦੇ ਨਾਲ ਜਿਹੜਾ ਸਾਡਾ ਸਿਸਟਮ ਅੰਦਰ ਜਾ ਕੇ ਉਹਨੇ ਬਣਨਾ ਹੈ, ਉਹ ਕਿਤੇ ਨਾ ਕਿਤੇ ਕ੍ਰੈਸ਼ ਹੋ ਜਾਏਗਾ।